ਰੂਹ ਨੂੰ ਸਕੂਨ ਦੇਣ ਵਾਲੀ ਇੰਟਰਵਿਊ ਆ ਸੱਜਣੋ। ਮੇਰੇ ਨਾਲ ਨਾ ਇੱਕ ਸੱਜਣ ਬੈਠਾ, ਇਹਨੂੰ ਮੈਡੀਸਨ ਮੈਨ ਕਹਿੰਦਾ ਸਾਡਾ ਇਲਾਕਾ। ਨਿਹਾਲ ਸਿੰਘ ਵਾਲਾ ਦੇ ਵਿੱਚ ਇਹਨਾਂ ਦਾ ਕਚਹਿਰੀਆਂ ਦੇ ਵਿੱਚ ਇੱਕ ਦਫ਼ਤਰ ਆ, ਟਿਕਾਣਾ ਹੈ। ਤਾਂ ਇਹ ਬੰਦਾ ਉਹ ਆ ਵੀ ਜਦੋਂ ਮੈਡੀਸਨ ਦੀ ਕਿਸੇ ਨੂੰ ਦਵਾਈ ਦੀ ਲੋੜ ਹੁੰਦੀ ਹੈ ਤੇ ਉਹ ਪਰਮਾਤਮਾ ਇਹਨਾਂ ਨੂੰ ਉਹਦੇ ਕੋਲੇ ਪਤਾ ਨਹੀਂ ਕਿਵੇਂ ਵਿੱਧ ਬਣਾ ਕੇ ਭੇਜ ਦਿੰਦਾ। ਇਹ ਸੱਜਣ ਨੂੰ ਸਾਡੇ ਇਲਾਕੇ ਦੇ ਲੋਕ ਸਾਰੇ ਹੀ ਬਹੁਤ ਸਤਿਕਾਰ ਕਰਦੇ ਆ, ਅਸੀਂ ਵੀ ਕਰਦੇ ਹਾਂ ਤੇ ਬਹੁਤ ਪੁਰਾਣਾ, ਬਹੁਤ ਚਿਰਾਂ ਤੋਂ ਅਸੀਂ ਇੱਕ ਦੂਸਰੇ ਨੂੰ ਜਾਣਦੇ ਆ। ਆਪਾਂ ਗੱਲਾਂ ਬਾਤਾਂ ਯਾਰ ਸਾਂਝੀਆਂ ਕਰਦੇ ਆ, ਕਿਉਂ ਕਰਦੇ ਆ? ਜਾਣਨ ਪਹਿਚਾਨਣ ਨੂੰ ਸਾਡਾ ਇਲਾਕਾ ਇਹਨਾਂ ਨੂੰ ਜਾਣਦਾ ਹੀ ਆ, ਪਰ ਦੁਨੀਆ ਨੂੰ ਇਹੋ ਜਿਹੇ ਲੋਕਾਂ ਦਾ ਪਤਾ ਲੱਗਣਾ ਚਾਹੀਦਾ ਹੁੰਦਾ ਕਿ ਯਾਰ ਦੁਨੀਆ ਤੇ ਇਹੋ ਜਿਹੇ ਲੋਕ ਵੀ ਵਸਦੇ ਆ। ਬਾਈ ਰਜਿੰਦਰ, ਤੁਹਾਡੀ ਸੇਵਾ ਨੂੰ ਸਲਾਮ ਆ ਸੱਜਣਾ।
ਬਾਈ ਬਹੁਤ ਧੰਨਵਾਦ ਸੁਖਜਿੰਦਰ ਸਿੰਘ ਜੀ, ਤੁਹਾਡਾ ਵੀ ਬਹੁਤ ਧੰਨਵਾਦ ਆ, ਤੁਸੀਂ ਟਾਈਮ ਚੋਂ ਟਾਈਮ, ਸਮੇਂ ਚੋਂ ਸਮਾਂ ਕੱਢ ਕੇ ਮੇਰੇ ਕੋਲੇ ਆਏ ਆ।
ਮੈਂ ਤਾਂ ਮੈਂ ਉਹ ਸਮੇਂ 'ਚੋਂ ਸਮਾਂ ਕੱਢ ਕੇ ਆਇਆ ਜਿਹਦੇ 'ਚ ਮੈਂ ਆਪਣੇ ਬੱਚਿਆਂ ਲਈ ਕਮਾਈ ਕਰਦਾ, ਕਾਰੋਬਾਰ ਤੇ ਜਾਂਦਾ, ਪੈਸੇ ਬਣਾਉਣਾ, ਪੈਸੇ ਬਚਤ ਕਰਦਾ।
ਹਾਂਜੀ
ਆਹ ਬੰਦਾ ਉਹ ਸਮੇਂ 'ਚੋਂ ਸਮਾਂ ਕੱਢ ਕੇ ਆਇਆ ਕਿ ਹਸਪਤਾਲ ਦੇ ਵਿੱਚ ਹੁਣੇ ਹੀ ਐਕਸੀਡੈਂਟ ਕੇਸ ਆਇਆ ਹੋਇਆ, ਉੱਥੇ ਸੇਵਾ ਕਰਕੇ ਉਸ ਤੋਂ ਬਾਅਦ ਉਸ ਸਮੇਂ 'ਚੋਂ ਸਮਾਂ ਕੱਢ ਕੇ ਆਇਆ।
ਹਾਂਜੀ ਹਾਂਜੀ
ਤਾਂ ਇਸ ਕਰਕੇ ਤੁਹਾਡਾ ਸਮਾਂ ਮੇਰੇ ਨਾਲੋਂ ਜ਼ਿਆਦਾ ਬਹੁਮੁੱਲ ਹੈ, ਮੇਰੇ ਨਾਲੋਂ ਜ਼ਿਆਦਾ ਕੀਮਤੀ ਹੈ।
ਹਾਂਜੀ, ਠੀਕ ਹੈ ਜੀ, ਧੰਨ
ਪਰ ਕਿਵੇਂ ਮੈਡੀਸਨ ਮੈਨ ਬਾਈ, ਕਿਵੇਂ ਕੀ ਕੀ ਤੁਹਾਨੂੰ ਕਿਵੇਂ ਪਤਾ ਲੱਗਦਾ ਵੀ ਆਹ ਫਲਾਣੇ ਥਾਂ ਕੇਸ ਆ ਗਿਆ? ਤੁਹਾਨੂੰ ਕੌਣ ਕਾਲ ਕਰਦਾ? ਕਿਵੇਂ ਪਤਾ ਲੱਗਦਾ ਤੁਹਾਨੂੰ ਵੀ ਫਲਾਣੇ ਥਾਂ ਬੰਦੇ ਨੂੰ ਮੈਡੀਸਨ ਦੀ ਲੋੜ ਹੈ?
ਹਾਂਜੀ ਹਾਂਜੀ ਪਹਿਲਾ ਹੀ ਸਵਾਲ ਆ ਬਾਈ ਸੁਖਜਿੰਦਰ ਸਿੰਘ ਜੀ, ਤੇ ਪਹਿਲਾਂ ਹੀ ਬਹੁਤ ਵਧੀਆ ਕੀਤਾ।
ਕਿਵੇਂ ਪਤਾ ਲੱਗਦਾ? ਹੂੰ ਹਾਂ
ਦੇਖੋ ਨਾ, ਅੱਜ ਕੱਲ੍ਹ ਸਮਾਂ ਇਹੋ ਜਿਹਾ ਬਈ ਉਹ ਕਹਿੰਦੇ ਨੇ ਵੀ ਕਿਸੇ ਲਈ ਤਾਂ ਕੀ, ਕੋਈ ਆਪਦੇ ਲਈ ਟਾਈਮ ਨਹੀਂ ਕੱਢਦਾ,
ਹਾਂ ਹੈ ਨਹੀਂ, ਹੈ ਨਹੀਂ ਟਾਈਮ ਲੋਕਾਂ ਕੋਲੇ, ਸਿਹਤਾਂ ਖਰਾਬ ਹੋਈਆਂ ਪਈਆਂ।
ਸਿਹਤਾਂ ਖਰਾਬ। ਨੰਬਰ ਦੋ ਤੇ ਬਈ ਹੋਰ ਪਾਸੇ ਪੈਸਾ ਲੋਕ ਬਥੇਰਾ ਲਾਈ ਜਾਂਦੇ ਆ, ਵੱਡੇ ਵੱਡੇ ਫੰਕਸ਼ਨਾਂ ਤੇ ਤੁਹਾਨੂੰ ਤੁਸੀਂ ਵੇਖਦੇ ਹੀ ਆ, ਕਰੋੜਾਂਪਤੀ ਲੋਕ ਪਏ ਆ, ਤੇ ਕਈ ਕਰੋੜਾਂਪਤੀ ਇਹੋ ਜਿਹੇ ਵੀ ਤੁਸੀਂ ਪੜ੍ਹੀ ਦੇਖੀ ਜਾਂਦੇ ਆ ਵੀ ਜਿਹੜਾ ਕਰੋੜਾਂ ਦਾ ਰੁਪਈਆ ਇਕੱਠਾ ਕੀਤਾ ਉਹ ਦੁੱਖ ਵੀ ਦੇਈ ਜਾਂਦਾ।
ਹਾਂ ਹਾਂ ਹੂੰ ਹੂੰ
ਠੀਕ ਆ ਨਾ? ਇਹ ਕਾਰਨ ਇਹ ਆ ਜੀ, ਸਭ ਤੋਂ ਪਹਿਲਾਂ ਤਾਂ ਆਪਣੇ ਇਹ ਕਈ ਕਈ ਪਲੇਟਫਾਰਮਾਂ 'ਤੇ ਸੇਵਾ ਚੱਲਦੀ ਹੈ।
ਹੂੰ
ਜਿਵੇਂ ਟੀ ਬੀ ਦੇ ਮਰੀਜ਼ ਆ, ਹੁਣ ਮੇਰੇ ਕੋਲੇ ਘੱਟੋ ਘੱਟ ਬਿਆਲੀ ਸੌ ਦੇ ਕਰੀਬ ਤਾਂ ਟੀ ਬੀ ਦਾ ਮਰੀਜ਼ ਆ, ਸਾਰਾ ਤਾਂ ਮੋਗਾ ਜ਼ਿਲ੍ਹਾ,
ਬੱਲੇ ਬੱਲੇ ਬੱਲੇ। ਹੂੰ
ਇਸ ਤੋਂ ਇਲਾਵਾ ਬਰਨਾਲੇ ਦਾ ਏਰੀਆ, ਬਠਿੰਡੇ ਦਾ ਏਰੀਆ, ਫਿਰੋਜ਼ਪੁਰ ਦਾ ਏਰੀਆ।
ਹੂੰ
ਹਾਂਜੀ, ਉਹ ਨਾ ਜਿਵੇਂ ਇਸ ਤੋਂ ਇਲਾਵਾ ਐਚ ਆਈ ਵੀ ਦੇ ਮਰੀਜ਼, ਸ਼ੂਗਰ ਦੇ ਮਰੀਜ਼, ਕੈਂਸਰ ਦੇ ਮਰੀਜ਼, ਇਸ ਤੋਂ ਇਲਾਵਾ ਹਸਪੀਟਲਾਂ ਦੇ ਵਿੱਚ ਜਿਹੜੇ ਦਾਖਲ ਮਰੀਜ਼ ਆ ਉਹਨਾਂ ਨੂੰ ਖਾਣਾ ਪਹੁੰਚਾਉਣ ਦੀ ਸੇਵਾ, ਇਸ ਤੋਂ ਇਲਾਵਾ ਝੁੱਗੀਆਂ ਝੌਂਪੜੀਆਂ ਤੇ ਟੱਪਰੀਵਾਸ ਜਿਹੜੇ ਹੈਗੇ ਉਹਨਾਂ ਨੂੰ ਸੇਵਾ।
ਅੱਛਾ ਜੀ। ਜੀ। ਅੱਛਾ। ਅੱਛਾ ਜੀ। ਅੱਛਾ ਜੀ।
ਇਸ ਤੋਂ ਤਰਾਸਦੀ ਇਹ ਆ ਵੀ ਜਿਹੜੀਆਂ ਕਈ ਗਰੀਬ ਘਰ ਆ, ਮਾਵਾਂ ਦੇ ਦੁੱਧ ਨਹੀਂ ਉਤਰਦਾ ਗਾ, ਉਹ ਬੱਚਿਆਂ ਲਈ ਦੁੱਧ ਛੋਟਿਆਂ ਨੂੰ।
ਹੂੰ। ਅੱਛਾ
ਇਹ ਸਾਰੀਆਂ ਸੇਵਾਵਾਂ ਡਾਕਟਰਾਂ ਦੀ ਦੇਖ ਰੇਖ ਹੇਠੀਆਂ ਕੀਤੀਆਂ ਜਾਂਦੀਆਂ।
ਜੀ।
ਹੁਣ ਪਤਾ ਕਿਵੇਂ ਲੱਗਦਾ, ਜਿਵੇਂ ਤੁਸੀਂ ਦੱਸਿਆ ਵੀ ਮੈਨੂੰ ਮਤਲਬ ਕਿ ਇਹ ਸੇਵਾ ਦਾ ਕਾਰਜ ਕਰਦੇ ਨੂੰ ਸੁਖਜਿੰਦਰ ਸਿੰਘ ਜੀ ਤਕਰੀਬਨ ਸੋਲਾਂ ਸਾਲ ਹੋ ਗਏ।
ਹੂੰ। ਹਾਂ, ਤਕਰੀਬਨ ਤੁਹਾਨੂੰ ਅਸੀਂ ਬਹੁਤ ਟਾਈਮ ਤੋਂ ਜਾਣਦੇ ਆ, ਜਦੋਂ ਮਤਲਬ ਦਾੜੀ ਫੁੱਟਦੀ ਸੀ ਉਦੋਂ ਤੋਂ ਜਾਣਦੇ ਆ ਤੁਹਾਨੂੰ।
ਹਾਂਜੀ ਹਾਂ ਹਾਂ, ਤੇ ਉਦੋਂ ਤੋਂ ਇਹ ਸੇਵਾ ਚੱਲਦੀ ਹੈ।
ਹੂੰ।
ਹਾਂਜੀ, ਇੱਕ ਮਰੀਜ਼ ਤੋਂ ਕੀਤੀ ਗਈ ਸੇਵਾ ਸ਼ੁਰੂ, ਅੱਜ ਅੱਧੇ ਪੰਜਾਬ 'ਚ ਪਹੁੰਚ ਗਈ।
ਬਈ ਰਜਿੰਦਰ, ਤੁਸੀਂ ਤੁਹਾਡਾ ਬੈਕਗ੍ਰਾਉਂਡ ਨੂੰ ਮੈਂ ਜਾਣਦਾ ਵੀ ਤੁਸੀਂ ਇੱਕ ਕਿਰਤੀ ਪਰਿਵਾਰ ਚੋਂ ਆ, ਹਨਾ?
ਹਾਂਜੀ ਹਾਂਜੀ ਹਾਂਜੀ
ਬਈ ਜਿਹੜੇ ਪਰਿਵਾਰਾਂ ਕੋਲੇ ਇੰਨੀ ਪੂੰਜੀ ਹੈ ਨਹੀਂ ਵੀ ਆਪਾਂ ਲੋਕਾਂ ਨੂੰ ਲਾ ਸਕੀਏ, ਫਿਰ ਇਹ ਇੰਨੀ ਦਵਾਈ ਕੌਣ ਦਿੰਦਾ, ਕੌਣ ਪ੍ਰੋਵਾਈਡ ਕਰਦਾ ਤੁਹਾਨੂੰ?
ਹਾਂਜੀ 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 ਹਾਂਜੀ, ਮੈਂ ਦੱਸਦਾ ਤੁਹਾਨੂੰ।
ਹੂੰ।
ਜਿਹੜਾ ਤਾਂ ਜਿਵੇਂ ਟੀ ਬੀ ਮਰੀਜ਼ ਹੈ, ਐਚ ਆਈ ਮਰੀਜ਼ ਆ, ਉਹ ਤਾਂ ਸਰਕਾਰ ਦੇ ਹਸਪਤਾਲਾਂ 'ਚ ਉਹਨੂੰ ਲਿਸਟਾਂ ਦੇ ਦਿੰਦੀ ਹੈ, ਸਿਹਤ ਵਿਭਾਗ, ਵੀ ਆਹ ਭਾਈ ਮਰੀਜ਼ ਆ ਗਿਆ, ਤੇਰੀ ਸੇਵਾ ਸੰਭਾਲੋ।
ਹੂੰ। ਅੱਛਾ ਜੀ। ਹੂੰ।
ਹੁਣ ਸੁਖਜਿੰਦਰ ਸਿੰਘ ਜੀ, ਇੱਕ ਬਿਮਾਰ ਘਰ ਦਾ ਮੈਂਬਰ ਉਹੀ ਕਮਾਉਣ ਵਾਲਾ ਹੁੰਦਾ, ਉਹੀ ਮੰਜੇ 'ਤੇ ਪੈ ਜਾਂਦਾ, ਜਾਂ ਜਿਹਦਾ ਗੱਭਰੂ ਪੁੱਤ ਹੁੰਦਾ ਉਹ ਮੰਜੇ 'ਤੇ ਪੈ ਜਾਂਦਾ ਤੇ ਉਹਦੀ ਖਾਤਰ ਉਹਦੇ ਮਾਂ ਪਿਓ ਝੋਨਾ ਲਾਉਂਦੇ ਹੋਣ।
ਹੂੰ। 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 ਹੂੰ।
ਕਿਹੋ ਜਿਹੀ ਤਰਾਸਦੀ ਜੀ ਹੋਊ ਉਹ?
ਹੂੰ।
ਕਿੱਥੋਂ ਉਹ ਕਾਲੇ ਛੋਲੇ ਲਊ, ਕਿੱਥੋਂ ਉਹ ਸੋਇਆਬੀਨ ਖਰੀਦੂ, ਕਿੱਥੋਂ ਮਹਿੰਗੀਆਂ ਦਵਾਈਆਂ, ਕਿੱਥੋਂ ਪ੍ਰੋਟੀਨ ਪਾਊਡਰ ਖਰੀਦੂਗਾ? ਉਹਨਾਂ ਮਰੀਜ਼ਾਂ ਨੂੰ ਫਿਰ ਫੋਨ ਕਰਕੇ ਸੱਦ ਕੇ ਉਹਨਾਂ ਨੂੰ ਪੂਰੀ ਕਿੱਟ ਦਿੱਤੀ ਜਾਂਦੀ ਹੈ, ਜਿਹਦੇ ਵਿੱਚ ਪ੍ਰੋਟੀਨ ਦੇ ਡੱਬੇ ਆ, ਤਾਕਤ ਦੀਆਂ ਦਵਾਈਆਂ ਤੇ ਖਾਣ ਪੀਣ ਦਾ ਸਮਾਨ।
ਹੂੰ। ਅੱਛਾ ਜੀ।
ਸ਼ੂਗਰ ਦੇ ਮਰੀਜ਼ ਸ਼ੂਗਰ ਦੀਆਂ ਦਵਾਈਆਂ ਜਿਹੜੇ ਡਾਕਟਰ ਲਿਖ ਕੇ ਦਿੰਦੇ ਆ।
ਜੀ। ਜੀ।
ਇਸ ਤੋਂ ਇਲਾਵਾ ਐਚ I ਵੀ ਦੇ ਮਰੀਜ਼, ਏਡਜ਼ ਦੇ ਮਰੀਜ਼, ਕਿਉਂਕਿ ਇਹੋ ਜਿਹੇ ਮਰੀਜ਼ ਨਾ ਲੋਕਾਂ ਦੀ ਨਫ਼ਰਤ ਦਾ ਵੀ ਸ਼ਿਕਾਰ ਹੋ ਜਾਂਦੇ।
ਜੀ। ਡਰਦੇ ਵੀ ਆ ਲੋਕਾਂ ਤੋਂ,
ਜਿਵੇਂ ਟੀ ਬੀ ਦਾ ਮਰੀਜ਼ ਹੋ ਗਿਆ, ਆਪਾਂ ਨੂੰ ਪਤਾ ਲੱਗਾ ਕਿ ਇਹ ਲੋਕਾਂ ਦੇ ਯਾਰ ਨੂੰ ਤਾਂ ਟੀ ਬੀ ਹੋਈ ਹੈ ਬਾਈ, ਦੂਰ ਹੋ ਜਾਂਦਾ,
ਉਹ ਦੂਰ ਬੰਦਾ ਦੂਰ ਹੋ ਜਾਂਦਾ। ਮੈਂ ਤੁਹਾਡੇ ਤੋਂ ਤਿੰਨ ਫੁੱਟ ਦੂਰ ਹੋ ਜਾਊਂਗਾ।
ਤੁਸੀਂ ਤਿੰਨ ਫੁੱਟ ਦੂਰ ਹੋ ਜਾਓਗੇ ਟੀ ਬੀ ਦਾ ਨਾਂ ਸੁਣਦੇ ਹਨਾ।
ਹਾਂ ਹਾਂ।
ਇਹ ਇਵੇਂ ਹੀ ਐਚ I ਵੀ, ਉਹਨਾਂ ਮਰੀਜ਼ਾਂ ਦੀ ਪੱਕਾ ਇਲਾਜ ਤਾਂ ਹੈ ਨਹੀਂਗਾ, ਪਰ ਉਹਨਾਂ ਦੀ ਉਮਰ ਵੱਧ ਜੇ, ਉਹਨਾਂ ਨੂੰ ਤਾਕਤ ਦੀਆਂ ਦਵਾਈਆਂ,
ਹੂੰ।
ਠੀਕ ਆ ਜੀ, ਉਹ ਦਿੱਤੀਆਂ ਜਾਂਦੀਆਂ।
ਹੂੰ।
ਇਸ ਤੋਂ ਇਲਾਵਾ ਝੁੱਗੀਆਂ ਝੌਂਪੜੀਆਂ ਦੇ ਵਿੱਚ ਲੋਕਾਂ ਦੀ ਬਹੁਤ ਬੁਰੀ ਹਾਲਤ ਆ, ਉਹਨਾਂ ਤੱਕ ਦਵਾਈਆਂ, ਠੀਕ ਆ।
ਹੂੰ। ਇਹ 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 ਸਾਰੀਆਂ ਸਰਕਾਰੀ ਹਸਪੀਟਲ ਚੋਂ ਮਿਲ ਜਾਂਦੀਆਂ ਤੁਹਾਨੂੰ?
ਨਹੀਂ ਜੀ, ਨਹੀਂ ਨਹੀਂ ਨਹੀਂ, ਇਹਦੇ ਵਿੱਚ ਜਿਵੇਂ ਪ੍ਰਾਈਵੇਟ ਸਕੂਲਾਂ ਦੇ ਮਾਲਕ ਹੋ ਗਏ, ਭੱਠਿਆਂ ਦੇ ਮਾਲਕ, ਸ਼ੈਲਰਾਂ ਦੇ ਮਾਲਕ ਜਾਂ ਹੋਰ ਇੰਡਸਟਰੀਆਂ ਦੇ ਮਾਲਕ, ਉਹ ਕਹਿੰਦੇ ਸਾਡੇ ਕੋਲੇ ਸਮਾਂ ਹੈ ਨਹੀਂ, ਅਸੀਂ ਤੁਹਾਨੂੰ ਦਵਾਈਆਂ ਲੈ ਕੇ ਦੇ ਸਕਦੇ ਹਾਂ।
ਜੀ। ਹਾਂਜੀ। ਅੱਛਾ।
ਦਵਾਈਆਂ ਦੀ ਸਪਲਾਈ ਸਾਰੀ ਉਹ ਦਿੰਦੀ ਆ। ਮੈਂ ਇੱਕ ਜਰੀਆ, ਤੇ ਮੈਂ ਗੁਰੂ ਰਾਮਦਾਸ ਦਾ ਧੰਨਵਾਦ ਕਰਦਾ ਵੀ ਜਿਨ੍ਹਾਂ ਨੇ ਮੈਨੂੰ ਇਹ ਜਰੀਆ ਬਣਾ ਕੇ ਸੰਸਾਰ ਤੇ ਭੇਜਿਆ।
ਇਹ ਤੁਸੀਂ ਵੈਸੇ ਤਾਂ ਕਚਹਿਰੀਆਂ ਦੇ ਵਿੱਚ ਟਾਈਪਿੰਗ ਦਾ ਤੁਹਾਡਾ ਇੱਕ ਖੋਖਾ ਹੈ।
ਉਹ ਵੀ ਮੈਂ ਦੱਸ ਦਿੰਦਾ ਜੀ ਤੁਹਾਨੂੰ, ਟਾਈਪਿੰਗ ਦੇ ਵਿੱਚੋਂ ਜੇ ਮੈਨੂੰ ਸੌ ਰੁਪਈਆ ਬਣਦਾ, ਪੰਜਾਹ ਰੁਪਈਏ ਮਰੀਜ਼ ਦੀ ਸੇਵਾ ਤੇ ਪੰਜਾਹ ਰੁਪਈਏ ਮੇਰੇ ਘਰੇ ਜਾਂਦੇ ਆ।
ਜੀ।
ਨਿਹਾਲ ਸਿੰਘ ਵਾਲੇ ਕਚਹਿਰੀਆਂ ਦੇ ਵਿੱਚ ਬਾਈ ਰਜਿੰਦਰ ਹੁਣੀ ਬਹੁਤ ਟਾਈਮ ਦੇ ਬੈਠਦੇ ਸੀ, ਨਿੱਕੇ ਹੁੰਦਿਆਂ ਤੋਂ ਆਉਂਦੇ ਆ।
ਹਾਂਜੀ, ਤੁਸੀਂ ਬਹੁਤ ਸਮੇਂ ਤੋਂ ਆਉਂਦੇ ਆ।
ਹਾਂ, ਤੇ ਤੁਸੀਂ ਦੇਖ ਲਓ ਸੋਲਾਂ ਸਾਲ ਤੁਹਾਨੂੰ ਆਹ ਕੰਮ ਕਰਦੇ ਨੂੰ।
ਹਾਂਜੀ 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 ਹਾਂਜੀ। ਇਹ ਸੇਵਾ ਫਿਰ ਵੱਧਦੀ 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 ਵੱਧਦੀ, ਪੜਾਅਵਾਰ ਵੱਧਦੀ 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 ਗਈ।
ਹੂੰ।
ਹਾਂਜੀ, ਤੇ
ਹੁਣ ਹੁਣ ਤੁਹਾਨੂੰ ਇਨਫੋਰਮੇਸ਼ਨ ਮਰੀਜ਼ਾਂ ਬਾਰੇ ਡਾਕਟਰ ਦੱਸ ਦਿੰਦੇ ਆ ਸਰਕਾਰੀ ਹਸਪਤਾਲ,
ਇਹ ਡਾਕਟਰ ਦੱਸ ਦਿੰਦੇ ਆ, ਸਿਹਤ ਵਿਭਾਗ ਦੱਸ ਦਿੰਦਾ। ਇੱਕ ਹੁਣ ਲੋਕਾਂ ਨੂੰ ਪਤਾ ਬਹੁਤ ਲੱਗ ਗਿਆ ਮੀਡੀਆ ਦਾ ਫੈਲਾਅ।
ਮਰੀਜ਼ ਤੋਂ ਮਰੀਜ਼ ਦੱਸ ਦਿੰਦੇ ਆ।
ਹਾਂਜੀ, ਮੀਡੀਆ ਦਾ ਫੈਲਾਅ।
ਹੂੰ। ਤੁਹਾਡੀਆਂ ਖਬਰਾਂ ਵੀ ਲੱਗਦੀਆਂ ਬਹੁਤ।
ਹਾਂਜੀ, ਖਬਰਾਂ ਜਿਵੇਂ ਵੱਡੇ ਵੱਡੇ ਚੈਨਲ ਆ, ਨਿਊਜ਼ ਅਠਾਰਾਂ ਹੋ ਗਿਆ, ਪੀ ਟੀ ਸੀ ਹੋ ਗਿਆ, ਜਾਂ ਵੱਡੇ ਵੱਡੇ ਅਖਬਾਰ ਆ, ਇੰਗਲਿਸ਼ ਅਖਬਾਰ ਆ, ਉਹਨਾਂ 'ਚ ਲੱਗਣ ਕਰਕੇ ਪਤਾ ਲੱਗ ਗਿਆ।
ਹੂੰ
ਮੇਰਾ ਸੁਖਜਿੰਦਰ ਸਿੰਘ ਜੀ ਇੱਕ ਨਿਸ਼ਾਨਾ, ਉਹ ਬੰਦਾ ਕੋਈ ਮਰ ਜੇ ਮਰ ਜੇ, ਦਵਾਈ ਤੇ ਖਾਣੇ ਦੇ ਬਿਨਾਂ ਨਾ ਕੋਈ ਮਰੇ।
ਹੂੰ ਹੂੰ। ਭੁੱਖਾ ਨਾ ਮਰੇ, ਰੱਜ ਕੇ ਮਰ ਜੇ।
ਹਾਂ, ਇਹ ਨਾ ਹੋਵੇ ਵੀ ਯਾਰ ਇਹਨੂੰ ਦਵਾਈ ਤੇ ਖਾਣਾ ਨਹੀਂ ਮਿਲਿਆ ਤਾਂ ਮਰ ਗਿਆ।
ਹੂੰ
ਇੱਥੇ ਹੁੰਦਾ ਕੀ ਹੈ ਬਾਈ ਸੁਖਜਿੰਦਰ, ਬਈ ਬੰਦਾ ਬਿਮਾਰ ਹੁੰਦਾ, ਕੋਈ ਸਾਰ ਨਹੀਂ ਲੈਂਦਾ, ਜਦੋਂ ਉਹ ਮਰ ਜਾਂਦਾ, ਇਹਨੇ ਤਾਂ ਯਾਰ ਸਾਨੂੰ ਦੱਸਿਆ ਹੀ ਨਹੀਂ, ਪਤੰਦਰ ਨੇ ਗੱਲ ਹੀ ਨਹੀਂ ਕੀਤੀ, ਹੁਣ ਸਮਾਂ ਨਾ ਗਿਆ, ਹੁਣ ਫਾਇਦਾ ਕੋਈ ਨਹੀਂ, ਹੁਣ ਨਹੀਂ ਫਾਇਦਾ ਕੋਈ।
ਹੂੰ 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 ਹੂੰ
ਇੱਥੇ ਮੁਰਦਿਆਂ ਦੇ ਮੂੰਹ 'ਚ ਘਿਓ ਪਾਇਆ ਜਾਂਦਾ, ਜਿਉਂਦੇ ਦੇ ਨਹੀਂ ਪਾਉਂਦਾ ਕੋਈ।
ਹੂੰ ਹੂੰ
ਇੱਥੇ ਮੁਰਦੇ ਦੀ ਅਰਥੀ ਨੂੰ ਮੋਢਾ ਲਾਇਆ ਜਾਂਦਾ, ਕੋਈ ਜਿਉਂਦੇ ਨੂੰ ਮੋਢਾ ਨਹੀਂ ਲਾਉਂਦਾ ਹੈਗਾ।
ਹੂੰ।
ਤੇ ਮੈਂ ਇਹ ਚਾਹੁੰਦਾ ਵੀ ਮੇਰੀ ਸਾਰੀ ਜ਼ਿੰਦਗੀ, ਮੇਰਾ ਸਵਾਸ ਸਵਾਸ ਮਨੁੱਖਤਾ ਦੀ ਸੇਵਾ ਨੂੰ ਲੱਗ ਜੇ।
ਵਾਹ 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 ਵਾਹ।
ਤੇ ਇਹ ਜਿਹੜਾ ਸਿਲਸਿਲਾ ਚੱਲ ਰਿਹਾ, ਇਹ ਦੋਨੋਂ ਦਿਨ ਵੱਧ ਰਿਹਾ। ਟੀ ਬੀ ਦੇ ਮਰੀਜ਼ਾਂ ਦੀ ਸੇਵਾ, ਕੈਂਸਰ ਦੇ ਮਰੀਜ਼ਾਂ ਦੀ, ਸ਼ੂਗਰ ਦੇ ਮਰੀਜ਼, ਕਈ ਸ਼ੂਗਰ ਦੇ ਮਰੀਜ਼ਾਂ ਦੇ ਟੀਕਾ ਲੱਗਦਾ ਜੀ, ਕਿੱਥੋਂ ਵਿਚਾਰਾ ਮਹਿੰਗਾ ਟੀਕਾ ਲਾਊਗਾ, ਇਨਸੂਲਿਨ ਲੱਗਦੀ ਹੈ।
ਹੂੰ। ਇਨਸੂਲਿਨ ਲੱਗਦੀ ਹੈ।
ਫਿਰ ਜ਼ਰੂਰੀ ਖੁਰਾਕ ਵੀ ਚਾਹੀਦੀ ਹੁੰਦੀ ਹੈ।
ਹੂੰ।
ਆਪਾਂ ਦੋਨੇ ਚੀਜ਼ਾਂ ਦਿੰਦੇ ਹਾਂ, ਕੱਲੀ ਦਵਾਈ ਨਹੀਂ ਕੰਮ ਕਰਦੀ, ਕੱਲੀ ਖੁਰਾਕ ਨਹੀਂ, ਆਪਾਂ ਦੋਨੇ ਚੀਜ਼ਾਂ ਹੀ ਪ੍ਰੋਵਾਈਡ ਕਰਾਉਂਦੇ।
ਫਿਰ ਮੈਨੂੰ ਐਂ ਦੱਸੋ ਵੀ ਉਹ ਤੁਸੀਂ ਉਹ ਚੈੱਕ ਕਿਵੇਂ ਕਰਦੇ ਆ ਕਿ ਇਹ ਬੰਦਾ ਬਈ ਗਰੀਬ ਆ, ਇਹਨੂੰ ਦੇਣਾ, ਇਹਨੂੰ ਨਹੀਂ ਦੇਣਾ, ਕਿਉਂਕਿ ਲੋਕ ਤਾਂ ਸਾਰੇ ਤਰ੍ਹਾਂ ਦੇ ਤੁਹਾਡੇ ਨਾਲ ਸੰਪਰਕ ਕਰਦੇ ਹੋਣਗੇ।
ਹਾਂਜੀ ਹਾਂਜੀ, ਉਹ ਪਤਾ ਲੱਗ ਜਾਂਦਾ ਜੀ।
ਜੀ
ਹਾਂ, ਉਹ ਪਤਾ ਲੱਗ ਜਾਂਦਾ ਵੀ ਮਰੀਜ਼ ਦੀ ਸਿਚੁਏਸ਼ਨ ਕੀ ਆ, ਕਿਉਂਕਿ ਕੋਈ ਬਿਰਲਾ ਮਰੀਜ਼ ਹੁੰਦਾ ਤੇ ਨਹੀਂ ਤਾਂ ਮੈਨੂੰ ਤਕਰੀਬਨ ਪਤਾ ਲੱਗ ਜਾਂਦਾ ਵੀ ਇਹ ਦੀ ਸਿਚੁਏਸ਼ਨ ਕਿਵੇਂ ਆ।
ਜੀ। ਹੂੰ ਹੂੰ ਹੂੰ।
ਬਸ ਉਹਦਾ ਇਨਫੋਰਮੇਸ਼ਨ ਮਿਲਣ ਸਾਰ ਉਹਦੀ ਸੇਵਾ ਸ਼ੁਰੂ ਹੋ ਜਾਂਦੀ ਆ।
ਤੁਹਾਡੇ ਫੇਸਬੁੱਕ ਤੇ ਵੀ ਕਾਫੀ ਲੋਕ ਜੁੜੇ ਤੁਹਾਨੂੰ।
ਹਾਂਜੀ ਹਾਂਜੀ ਹਾਂਜੀ।
ਜੀ, ਕਿਹੜਾ ਪੇਜ ਆ ਤੁਹਾਡਾ?
ਰਜਿੰਦਰ ਖੋਟੇ ਦੇ ਨਾਂ ਨਾਲ ਚੱਲਦਾ।
ਰਜਿੰਦਰ ਖੋਟੇ ਦੇ ਨਾਲ।
ਹਾਂਜੀ ਹਾਂਜੀ, ਬਹੁਤ ਜੁੜੇ ਹੋਏ ਆ।
ਉਹ 'ਤੇ ਵੀ ਕਾਫੀ ਲੋਕ ਜੁੜੇ ਆ।
ਹਾਂਜੀ
ਹਾਂ, ਉਹ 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 ਉੱਥੋਂ ਵੀ ਫਿਰ ਤੁਹਾਡੇ ਨਾਲ ਲੋਕ ਮਰੀਜ਼ ਸੰਪਰਕ ਕਰ ਲੈਂਦੇ ਜਾਂ ਡੋਨਰ?
ਹਾਂਜੀ, ਬਸ ਮੈਨੂੰ ਨਾ ਤਾਂ ਕਿਸੇ ਮੰਤਰੀ ਦਾ ਫੋਨ ਆਉਂਦਾ, ਨਾ ਕਿਸੇ ਮੈਨੂੰ ਵੱਡੇ ਆਲਾ ਅਧਿਕਾਰੀ ਦਾ, ਮੈਨੂੰ ਤਾਂ ਮਰੀਜ਼ਾਂ ਦੇ ਫੋਨ ਹੀ ਆਉਂਦੇ ਆ ਤੇ ਮਰੀਜ਼ਾਂ ਦੀ ਸੇਵਾ ਕਰਨੀ ਆ।
ਜੀ। ਹੂੰ ਹੂੰ। ਵਾਹ। ਤੇ ਬਾਈ ਫਿਰ ਹੁਣ ਜਿਵੇਂ ਤੁਹਾਡਾ ਤੁਹਾਡਾ ਤਾਂ ਬਹੁਤ ਵਧੀਆ ਸਹਿਚਾਰ ਬਾਈ ਮਨਜੀਤ ਨਾਲ ਵੀ ਤੁਹਾਡਾ ਬਹੁਤ ਵਧੀਆ ਇੱਥੇ ਐਮ ਐਲ ਏ ਸਾਹਿਬ ਨਾਲ, ਕੋਈ ਹੋਰ ਸਰਕਾਰ ਵੱਲੋਂ ਐਵੇਂ ਮਦਦ ਮਿਲ ਜਾਂਦੀ?
ਹਾਂਜੀ ਹਾਂ। ਸਰਕਾਰ ਨੇ ਜੀ ਊਂ ਤਾਂ ਨਹੀਂ ਹੈਗਾ, ਪੰਜਾਬ ਸਰਕਾਰ ਨੇ ਮੈਨੂੰ ਦੋ ਵਾਰੀ ਸਟੇਟ ਅਵਾਰਡ ਦਿੱਤਾ।
ਅੱਛਾ ਜੀ।
ਹਾਂਜੀ, ਦੋ ਵਾਰੀ ਸਟੇਟ ਅਵਾਰਡ ਦੇ ਕੇ ਸਨਮਾਨਿਤ ਕੀਤਾ ਪੰਜਾਬ ਸਰਕਾਰ ਨੇ।
ਹਾਂ
ਇੱਕ ਤੁਹਾਨੂੰ ਮੈਂ ਹੋਰ ਖੁਸ਼ੀ ਦੀ ਗੱਲ ਦੱਸਦਾ ਵੀ ਪਹਿਲਾਂ ਮੈਂ ਸਕੂਟਰੀ ਦਾ ਗੇੜ ਕੱਢਦਾ ਸੀ ਸਾਰਾ, ਲੰਬਾ ਗੇੜ, ਤੇ ਸਕੂਟਰੀ ਤੇ ਊਂ ਮੈਨੂੰ ਕੋਈ ਦਿੱਕਤ ਨਹੀਂ ਬਾਈ ਜੀ, ਵੀ ਜਿੱਥੇ ਮੈਨੂੰ ਮਰਜ਼ੀ ਭੇਜ ਦਿਓ, ਨਾ ਮੈਂ ਥੱਕਾਂ ਨਾ ਮੈਨੂੰ ਥਕਾਵਟ ਹੋਵੇ।
ਜੀ ਜੀ। ਹੂੰ ਹੂੰ
ਫਿਰ ਜਦੋਂ ਇੰਡੀਅਨ ਐਕਸਪ੍ਰੈਸ ਨੇ ਮੇਰਾ ਲੇਖ ਛਾਪਿਆ, ਉਹ ਦਿੱਲੀ ਦੇ ਬਾਜ਼ਾਰਾਂ, ਬੰਬੇ ਦੇ ਬਾਜ਼ਾਰਾਂ 'ਚ ਡਿੱਗਿਆ। ਫਿਰ ਦਿੱਲੀ ਤੋਂ ਫੋਨ ਆਇਆ, ਉਹਨਾਂ ਨੇ ਮੈਨੂੰ ਗੱਡੀ ਗਿਫਟ ਕੀਤੀ ਵੀ ਗੱਡੀ 'ਤੇ ਜਾਇਆ ਕਰੋ ਤੁਸੀਂ।
ਵਾਹ
ਛੇ ਲੱਖ ਰੁਪਏ ਦੀ ਗੱਡੀ ਮੈਨੂੰ ਉਹਨਾਂ ਨੇ ਲੈ ਕੇ ਸੇਵਾ 'ਚ ਦਿੱਤੀ।
ਵਾਹ
ਹੁਣ ਜਦੋਂ ਕੋਈ ਹੜ੍ਹ ਆ ਜੇ, ਕੋਈ ਹੋਰ ਤਰਾਸਦੀ ਆ ਜੇ ਸਰਕਾਰ ਦਾ, ਤਾਂ ਮੈਂ ਕਹਿ ਨਹੀਂ ਸਕਦਾ ਕਦੋਂ ਪਹੁੰਚੂ, ਪਰ ਰਜਿੰਦਰ ਖੋਟੇ ਤੁਹਾਨੂੰ ਉੱਥੇ ਪਹਿਲਾਂ ਮਿਲੂਗਾ ਜਾ ਕੇ।
ਵਾਹ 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 ਵਾਹ। ਧੰਨਵਾਦ ਉਹਨਾਂ ਦਾ ਵੀ ਦਰ ਦਾਨ ਕਰਨ ਵਾਲੇ ਲੋਕਾਂ ਦਾ, ਹੈਨਾ।
ਹਾਂਜੀ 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 ਹਾਂਜੀ।
ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਕੋਈ ਕਿਸੇ ਨੂੰ ਸਾਈਕਲ ਨਹੀਂ ਦਿੰਦਾ।
ਅੱਜ ਕੱਲ੍ਹ ਜੀ ਪੰਜ ਰੁਪਈਏ ਨਹੀਂ ਦਿੰਦਾ ਕਿਸੇ ਨੂੰ, ਤੇ ਮੈਂ ਤਾਂ ਉਹਨਾਂ ਦਾ ਧੰਨਵਾਦ ਕਰਦਾ।
ਤੇ ਜਵਾਕ ਚੱਲੇ ਨਹੀਂ ਬਾਈ ਇਤਰਾਜ਼ ਕਰਦੇ ਵੀ ਯਾਰ ਤੁਸੀਂ ਕਿੱਧਰ ਲੱਗੇ ਪਏ ਯਾਰ।
ਨਹੀਂ ਜੀ ਨਹੀਂ, ਇਹ ਇਹ ਜ਼ਿੰਦਗੀ ਦੇ ਵਿੱਚ ਕੁਛ ਪੜਾਅ ਦੁੱਖ ਵਾਲੇ ਵੀ ਵਾਪਰੇ ਆ।
ਹਾਂ
ਦੋ ਹਜ਼ਾਰ ਬਾਈ ਦੇ ਵਿੱਚ ਪਹਿਲਾਂ ਤਾਂ ਮੈਂ ਤੁਹਾਨੂੰ ਸਪਸ਼ਟ ਕਰ ਦਿਆਂ, ਮੇਰੇ ਬੱਚਿਆਂ ਨੇ, ਮੇਰੀ ਮਾਤਾ ਨੇ, ਮੇਰੇ ਮਾਂ ਪਿਓ ਨੇ ਮੈਨੂੰ ਕਦੇ ਨਹੀਂ ਰੋਕਿਆ, ਠੀਕ ਆ ਨਾ।
ਹਾਂ ਹੂੰ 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 ਹੂੰ
ਅੱਛਾ, ਇਹਦੇ 'ਚ ਇੱਕ ਹੋਰ ਪੜਾਅ ਆਉਂਦਾ ਵੀ ਫਰਵਰੀ ਦੋ ਹਜ਼ਾਰ ਬਾਈ ਦੇ ਵਿੱਚ ਮੇਰੇ ਫਾਦਰ ਸਾਹਿਬ ਦੀ ਡੈਥ ਹੋ ਜਾਂਦੀ ਹੈ।
ਓਹੋ ਜੀ।
ਉਦੋਂ ਇੱਕ ਮਹੀਨਾ ਬਾਅਦ ਫਿਰ ਘਰੇ ਕਹਿਰ ਟੁੱਟਦਾ ਵੀ ਮੇਰੀ ਵਾਈਫ ਦੀ ਡੈਥ ਹੋ ਜਾਂਦੀ ਹੈ।
ਹੂੰ ਓਏ ਹੋਏ ਹੋਏ।
ਪਰ ਸੇਵਾ ਨਹੀਂ ਰੁਕੀ ਬਾਈ,
ਅੱਛਾ।
ਸੇਵਾ ਨਿਰੰਤਰ ਚੱਲੀ ਗਈ।
ਹੂੰ
ਵਾਈਫ ਦਾ ਭੋਗ ਪੈ ਗਿਆ ਸੀ ਤੇ ਦੂਜੇ ਦਿਨ ਮੈਂ ਬਾਈ ਸਕੂਟਰੀ ਤੇ ਦਵਾਈਆਂ ਵਾਲੇ ਝੋਲੇ ਰੱਖ ਲਏ ਸੀਗੇ।
ਬਹੁਤ ਵੱਡੀ ਸੇਵਾ ਯਾਰ।
ਤੇ ਹੁਣ ਮੈਂ ਤੁਹਾਨੂੰ ਹੋਰ ਇੱਕ ਦੱਸਦਾ ਵੀ ਹੁਣ ਝੋਨੇ ਲੱਗ ਰਹੇ ਆ, ਕਿੰਨੀ ਗਰਮੀ ਆਪਾਂ ਬੈਠੇ ਆ ਇੱਥੇ, ਪੈਰ ਹੱਥ ਗਲ ਜਾਂਦੇ ਆ ਤੇ ਉਹਨਾਂ ਦਾ ਬਹੁਤ ਔਖਾ।
ਹੂੰ ਹੂੰ ਪੈਰ ਹੱਥ ਗਲ ਜਾਂਦੇ ਆ। ਹਾਂ
ਫਿਰ ਆਪਾਂ ਹੁਣ ਉਹਨਾਂ ਮਜ਼ਦੂਰਾਂ ਦੀ ਵੀ ਸੇਵਾ ਨਿਭਾ ਰਹੇ ਹਾਂ। ਖੇਤਾਂ ਦੇ ਵਿੱਚ ਸਕੂਟਰੀ ਉਤਾਰੀ ਵੀ ਆ, ਉਹਨਾਂ ਨੂੰ ਪੈਰ ਹੱਥ ਬਚਾਉਣ ਵਾਸਤੇ ਮਲਮਾਂ, ਗਰਮੀ ਤੋਂ ਬਚਾਅ ਲਈ ਓ ਆਰ ਐਸ ਦੇ ਪੈਕਟ, ਦਰਦ ਨਿਵਾਰਕ ਦਵਾਈਆਂ, ਐਂਟੀਬਾਇਓਟਿਕ ਦਵਾਈਆਂ।
ਹੂੰ ਹੂੰ ਹੂੰ
ਇਸ ਤੋਂ ਇਲਾਵਾ ਸੂਰਜ ਦੀ ਰੋਸ਼ਨੀ ਪਾਣੀ 'ਚ ਪੈਂਦੀ ਆ, ਅੱਖਾਂ ਖਰਾਬ ਹੁੰਦੀਆਂ, ਅੱਖਾਂ ਦੀ ਦਵਾਈ, ਡਾਕਟਰਾਂ ਦੀ ਦੇਖ ਰੇਖ ਹੇਠ।
ਵਾਹ। ਹੂੰ
ਵੀ ਮਤਲਬ ਕਿ ਯਾਰ ਕੋਈ ਮੈਂ ਸੁਖਜਿੰਦਰ ਦੁਖੀ ਕਿਸੇ ਨੂੰ ਵੇਖ ਹੀ ਨਹੀਂ ਸਕਦਾ ਗਾ।
ਹੂੰ
ਤੜਕੇ ਤੋਂ ਲੈ ਕੇ ਸ਼ਾਮ ਤੱਕ ਤੇ ਸ਼ਾਮ ਤੋਂ ਲੈ ਕੇ ਦੇਰ ਰਾਤ ਤੱਕ ਇਹ ਗੁਰੂ ਮਹਾਰਾਜ ਦੀ ਕਿਰਪਾ ਨਾਲ ਸੇਵਾ ਚੱਲੀ ਜਾਂਦੀ।
ਆਈਂ ਚੱਲੀਏ, ਸ਼ੁਕਰ।
ਹਾਂਜੀ ਹਾਂਜੀ
ਬਾਈ ਜੇ ਕਿਸੇ ਨੇ ਤੁਹਾਡੀ ਸੇਵਾ ਦੇ ਵਿੱਚ ਹਿੱਸਾ ਲੈਣਾ ਹੋਵੇ ਵੀ ਕੋਈ ਕਵੇ ਮੈਂ ਯਾਰ ਆਹ ਮੈਡੀਸਨ ਦੇ ਸਕਦਾ, ਫਿਰ ਉਹ ਨੰਬਰ ਤੁਹਾਡਾ ਦੇ ਦਈਏ ਵੀਡੀਓ ਦੇ ਵਿੱਚ, ਕਿਉਂਕਿ ਲੋਕ ਨੰਬਰ ਮੰਗਣਗੇ, ਹੈ ਨਾ, ਜਾਂ ਤੁਹਾਡੇ ਫੇਸਬੁੱਕ 'ਤੇ।
ਹਾਂਜੀ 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 ਹਾਂਜੀ। ਮੈਂ ਇੱਕ ਹੋਰ ਇੱਕ ਮੈਂ ਹੋਰ ਵੀ ਤੁਹਾਡੇ ਜਰੀਏ ਕਹਿਣਾ ਚਾਹੁੰਦਾ ਵੀ ਮੋਗੇ ਜ਼ਿਲ੍ਹੇ ਅੰਦਰ, ਪੂਰੇ ਮੋਗੇ ਜ਼ਿਲ੍ਹੇ ਅੰਦਰ ਕਿਸੇ ਗਲੀ ਮੁਹੱਲੇ ਅੰਦਰ ਕਿਤੇ ਕੋਈ ਟੀ ਬੀ ਦਾ, ਐਚ I ਵੀ ਦਾ ਮਰੀਜ਼ ਆ ਜਾਂ ਹੋਰ ਕਿਤੇ ਵੀ ਹੈਗਾ ਕੋਈ ਟੀ ਬੀ ਦਾ ਮਰੀਜ਼, ਹਾਂ ਦਵਾਈ ਸਰਕਾਰੀ ਦਵਾਈ ਤਾਂ ਫ੍ਰੀ ਮਿਲ ਜਾਂਦੀ ਹੈ, ਉਹ ਮਿਲ ਜਾਂਦੀ ਹੈ, ਕੋਈ ਸ਼ੱਕ ਨਹੀਂ, ਪਰ ਮਰੀਜ਼ ਨੂੰ ਖੁਰਾਕ ਦੀ ਤੇ ਤਾਕਤ ਵਾਲੀਆਂ ਦਵਾਈਆਂ ਦੀ ਜ਼ਰੂਰਤ ਹੁੰਦੀ ਹੈ, ਉਹ ਕਿੱਥੋਂ ਲਊਗਾ ਅਗਲਾ ਜਦੋਂ ਗਰੀਬ ਆ।
ਹਾਂਜੀ ਜੀ ਜੀ ਹੂੰ ਦਵਾਈ ਨਹੀਂ ਲਈ ਜਾਂਦੀ। ਹਾਂ, ਖੁਰਾਕ ਨਹੀਂ। ਹਾਂ ਹਾਂ, ਕੰਮ ਵਾਲਾ ਹੈ ਨਹੀਂ ਉਹ।
ਹਾਂਜੀ, ਕੰਮ ਵਾਲਾ ਹੈ ਨਹੀਂ ਗਾ, ਉਹ ਫਿਰ ਆਪਾਂ ਪ੍ਰੋਵਾਈਡ ਕਰਾਉਂਦੇ ਆ, ਠੀਕ ਆ ਨਾ।
ਹੂੰ ਉਹਦੇ ਲਈ ਵੀ ਸੰਪਰਕ ਕਰ ਸਕਦਾ।
ਹਾਂਜੀ, ਉਹਦੇ ਲਈ ਸੰਪਰਕ ਕਰ ਸਕਦੇ ਆ ਜੀ, ਦੱਸੋ।
ਇਹ ਤਾਂ ਯਾਰ ਕਿੱਡੀ ਪੁੰਨ ਵਾਲੀ ਗੱਲ ਆ ਯਾਰ, ਮੈਨੂੰ ਲੱਗਦਾ ਸਾਨੂੰ ਪੁੰਨ ਲੱਗ ਜਾਣਾ ਥੋੜ੍ਹਾ ਬਹੁਤਾ ਜੇ ਕਿਸੇ ਨੇ ਮਰੀਜ਼ ਨੇ ਹਨਾ ਸੰਪਰਕ ਕਰ ਲਿਆ।
ਹਾਂਜੀ ਹਾਂਜੀ। ਹਾਂ, ਤੁਹਾਨੂੰ ਪੁੰਨ ਲੱਗੂਗਾ ਜੀ। ਮੈਂ ਕਹਿੰਦਾ ਤੁਹਾਡੇ ਲੋਪੋ ਪਿੰਡ ਤੋਂ ਕਾਫੀ ਮਰੀਜ਼ ਆ ਜੀ, ਨਾ ਪਤਾ ਗੁਪਤ ਰੱਖਦੇ ਆ ਮਰੀਜ਼ ਦਾ ਵੀ ਉਹ ਮਤਲਬ ਕਿ ਉਹ ਨਫ਼ਰਤ ਦਾ ਪਾਤਰ ਨਾ ਕਿਤੇ ਬਣੇ ਨਾ।
ਚੰਗੀ ਗੱਲ ਆ। ਹਾਂ, ਅੱਛਾ, ਫੇਸਬੁੱਕ ਤੇ ਤੁਸੀਂ ਇਸ ਤਰ੍ਹਾਂ ਦੀਆਂ ਸਟੋਰੀਆਂ ਨਹੀਂ ਸ਼ੇਅਰ ਕਰਦੇ ਵੀ ਇਹਨੂੰ ਦੇ ਕੇ ਚੱਲੇ ਜੀ ਰਾਸ਼ਨ ਕੋਈ ਉਸ ਤਰ੍ਹਾਂ ਦਾ?
ਨਹੀਂ, ਉਹ ਨਹੀਂ ਮੈਂ ਕਰਦਾ, ਉਹ ਨਹੀਂ ਕਰਦਾ।
ਅੱਛਾ ਜੀ।
ਉਹਦਾ ਇੱਕ ਹੋਰ ਅੱਜ ਨਵਾਂ ਕੰਮ ਚੱਲਿਆ ਵਾ ਵੀ ਕੇਲੇ ਦੋ ਹੁੰਦੇ ਆ ਤੇ ਪੰਦਰਾਂ ਜਣੇ ਨੇ ਫੜੇ ਹੁੰਦੇ ਆ। ਉਹ ਕੇਲੇ ਦੋ ਹੁੰਦੇ ਆ, ਪੰਦਰਾਂ ਜਣੇ ਨੇ ਫੜੇ ਹੁੰਦੇ।
<laughs>
ਅੱਜ ਤਾਂ ਕੇਲੇ ਖਾ ਲਏ ਉਹਨਾਂ ਨੇ, ਕੱਲ੍ਹ ਨੂੰ ਕੌਣ ਦਊਗਾ ਉਹਨਾਂ ਨੂੰ? ਅੱਜ ਤਾਂ ਇੱਕ ਸੇਬ ਖਾ ਲਿਆ, ਕੱਲ੍ਹ ਨੂੰ ਕੌਣ ਖਵਾਊਗਾ? ਸੇਵਾ ਉਹ ਹੁੰਦੀ ਹੈ ਜਿਹੜੀ ਪ੍ਰੋਪਰ ਚੱਲੇ ਵੀ ਜਿੰਨਾ ਚਿਰ। ਹੁਣ ਆਪਣਾ ਜਿਹੜਾ ਮਿਸ਼ਨ ਆ, ਜਿਵੇਂ ਟੀ ਬੀ ਦਾ ਮਰੀਜ਼ ਆ, ਕੈਂਸਰ ਦਾ ਮਰੀਜ਼ ਆ, ਉਹਦੀ ਉਨੀ ਦੇਰ ਤੱਕ ਸੇਵਾ ਚੱਲਦੀ ਜਿੰਨਾ ਚਿਰ ਉਹ ਉੱਠ ਕੇ ਭੱਜਣ ਨਹੀਂ ਲੱਗਦਾ। ਕਹਿਣ ਦਾ ਭਾਵ ਬਿਲਕੁਲ ਠੀਕ ਨਹੀਂ ਹੁੰਦਾ ਉਹ, ਉਹਨਾਂ ਚਿਰ ਸੇਵਾ ਚੱਲਦੀ ਹੈ।
ਵਾਹ। ਤੇ ਨਾਲੇ ਉਹਦੀ ਫੋਟੋ ਨਹੀਂ ਪਾਉਣੀ, ਉਹਦੀ ਪਛਾਣ ਨਹੀਂ ਜਨਤਾ ਕਰਨੀ।
ਨਾ ਨਾ ਨਾ, ਫੋਟੋ ਤੇ ਨਾ ਪਤਾ ਗੁਪਤ।
ਇਹ ਗੱਲ ਬਹੁਤ ਵੱਡੀ ਹੈ।
ਹਾਂਜੀ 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 ਹਾਂਜੀ।
ਹੂੰ, ਬਹੁਤ ਵੱਡੀ ਗੱਲ।
ਤੇ ਜਿਹੜੀ ਸੇਵਾ ਤੁਸੀਂ ਪਹਿਲਾਂ ਆਖਿਆ ਸੀ ਵੀ ਦਵਾਈਆਂ ਕੋਈ ਦੇਣਾ ਚਾਹੁੰਦਾ, ਉਹ ਸਿੱਧਾ ਮੈਡੀਕਲ ਸਟੋਰਾਂ ਤੇ ਜਾਂਦੀ ਹੈ ਸੇਵਾ।
ਹੂੰ। ਅੱਛਾ ਜੀ।
ਮੈਡੀਕਲ ਸਟੋਰ ਦਾ ਸਕੈਨਰ ਉਹਨਾਂ ਨੂੰ ਭੇਜ ਦੇਣਾ ਤੇ ਉਹਨਾਂ ਨੇ ਬਿੱਲ ਕੱਟ ਦੇਣਾ, ਉਹਨੂੰ ਬਸ ਬਿੱਲ ਪਾ ਦੇਣਾ ਤੇ ਦਵਾਈਆਂ ਨੂੰ ਉਹਦੀ ਸੇਵਾ 'ਚ ਲੱਗ ਜਾਣਾ।
ਹੂੰ ਹੂੰ
ਹਾਂਜੀ
ਹੂੰ ਇਹ ਬਹੁਤ ਵਧੀਆ ਗੱਲ, ਇਹ ਬਹੁਤ ਚੰਗੀ ਗੱਲ।
ਹਾਂਜੀ ਹਾਂਜੀ ਹਾਂਜੀ।
ਅੱਛਾ, ਉੱਦਾਂ ਨਗਦ ਨਹੀਂ ਵੀ ਕੋਈ ਬੰਦਾ ਨੇ ਪੈਸੇ ਫੜ ਲਏ?
ਨਹੀਂ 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 ਨਹੀਂ, ਨਗਦ ਨਹੀਂ, ਨਗਦ ਤਾਂ ਬਹੁਤ ਘੱਟ ਪਰਸੈਂਟ ਆ।
ਹੂੰ
ਹਾਂ, ਨਗਦ ਤਾਂ ਬਹੁਤ ਘੱਟ ਹੁੰਦਾ। ਕਈ ਵਾਰੀ ਜਿਵੇਂ ਕੋਈ ਤੁਰਿਆ ਜਾਂਦਾ, ਕੋਈ ਦੇ ਗਿਆ, ਉਹ ਨਾਲ ਦੀ ਨਾਲ ਜਮ੍ਹਾਂ ਕਰਾ ਦੇ ਦੇ। ਜਿਵੇਂ ਦੁੱਧ ਦਾ ਸਟੋਰ ਆ, ਦੁੱਧ ਦਹੀਂ ਮਰੀਜ਼ਾਂ ਨੂੰ ਜਾਂਦਾ, ਤੇ ਇਸ ਤੋਂ ਇਲਾਵਾ ਜਿਹੜਾ ਖਾਣ ਪੀਣ ਦਾ ਸਮਾਨ ਜਾਂਦਾ, ਜ਼ਿਆਦਾਤਰ ਦਵਾਈਆਂ ਦਾ ਆਪਣਾ ਹੈਗਾ ਸੇਵਾ ਦਾ।
ਹੂੰ ਕਦੇ ਐਵੇਂ ਵੀ ਹੋਇਆ ਕਿ ਕਿਸੇ ਦਾ ਫੋਨ ਆ ਗਿਆ, ਉਧਰੋਂ ਤੁਹਾਡੇ ਕੋਲ ਬਜਟ ਹੀ ਨਾ ਹੋਵੇ?
ਬਹੁਤ ਵਾਰੀ ਹੁੰਦਾ ਜੀ, ਬਹੁਤ ਵਾਰੀ ਹੁੰਦਾ। ਪਰ ਇੱਕ ਗੱਲ ਆ ਇਹਦੇ 'ਚ ਬਈ ਇੱਥੋਂ ਦੇ ਜਿਹੜੇ ਮੈਡੀਕਲ ਸਟੋਰ ਆ, ਉਹਨਾਂ ਨੇ ਮੈਨੂੰ ਜਵਾਬ ਨਹੀਂ ਦਿੱਤਾ ਕਦੇ।
ਹੂੰ।
ਉਹ ਕਹਿੰਦੇ ਪੈਸੇ ਆ ਜਾਣਗੇ, ਤੁਸੀਂ ਮਰੀਜ਼ ਤੱਕ ਦਵਾਈ ਪਹੁੰਚਾਓ।
ਅੱਛਾ, ਉਧਾਰ ਦੇ ਦਿੰਦੇ ਆ।
ਹਾਂ, ਉਧਾਰ ਦੇ ਦਿੰਦੇ, ਬਾਅਦ 'ਚ ਉਹਨਾਂ ਦੇ ਪੈਸੇ ਆ ਜਾਂਦੇ, ਉਹਨਾਂ ਨੂੰ ਪਤਾ ਵੀ ਆ ਜਾਣੇ।
ਉਹ ਜਿਵੇਂ ਬਾਈ ਪ੍ਰਿੰਸ ਫਾਰਮ ਵਾਲਾ, ਉਹ ਉਹ- ਉਹਨਾਂ ਕੋਲੇ ਉਹਨਾਂ ਕੋਲ ਵੀ ਜਾਂਦੇ ਹੋ ਤੁਸੀਂ?
ਹਾਂਜੀ, ਉਹਨਾਂ ਕੋਲੇ ਜਾਂਦੇ, ਜਿੰਨੇ ਮੈਡੀਕਲ ਸਟੋਰ ਆ ਸਾਰਿਆਂ ਕੋਲੇ ਜਾਂਦੇ,
ਆ ਮੈਂ ਉੱਥੇ ਬੈਠਾ ਆ ਨਾ ਪ੍ਰਿੰਸ ਫਾਰਮ ਵਾਲੇ ਦੇ, ਆਪਾਂ ਉੱਥੇ ਹੀ ਮਿਲੇ ਆ।
ਉੱਥੇ ਮਿਲੇ ਆਪਾਂ। ਹਾਂ, ਉਹ ਸਾਰਿਆਂ ਦਾ ਸਕੈਨਰ ਭੇਜ ਦੇਣਾ, ਪੈਸੇ ਉਹਨਾਂ ਨੂੰ ਪਤਾ ਵੀ ਇਹਨਾਂ ਦੀ ਸੇਵਾ 'ਚ ਆ ਜਾਣੇ।
ਹੂੰ ਹੂੰ
ਠੀਕ ਆ ਨਾ। ਅੱਜ ਕੱਲ੍ਹ ਜਿੰਨ ਸਮੇਤ ਮੈਂ ਵੀ ਵਿੱਚ ਹੀ ਆਉਣਾ।
ਹੂੰ
ਅੱਜ ਕੱਲ੍ਹ ਸੁਖਜਿੰਦਰ ਸਿੰਘ ਜੀ, ਲੋਕ ਆ ਨਾ ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਤੇ ਸ਼ਾਮ ਤੋਂ ਲੈ ਕੇ ਦੇਰ ਰਾਤ ਤੱਕ ਪੈਸੇ ਮਗਰ ਵਾਲੇ ਭੱਜੇ ਆ।
ਹੂੰ ਕੋਈ ਸ਼ੱਕ ਵਾਲੀ ਗੱਲ ਨਹੀਂ।
ਕਈ ਕਈ ਚਲੋ ਪੈਸਾ ਕਮਾਓ, ਹਰ ਇੱਕ ਕਮਾਉਣਾ, ਮੈਂ ਵੀ ਕਮਾਉਣਾ, ਪਰ ਇੰਨਾ ਨਾ ਪੈਸੇ ਦੇ ਵਿੱਚ ਗ੍ਰਸਤ ਹੋ ਜਾਓ ਵੀ ਤੁਸੀਂ ਪੈਸਾ ਕਮਾਉਂਦੇ ਕਮਾਉਂਦੇ ਆਪ ਖਤਮ ਹੋ ਜਾਓ, ਆਪ ਸਰੀਰਕ ਤੌਰ ਤੇ ਖਤਮ ਹੋ ਜਾਓ।
ਹੂੰ ਹੂੰ
ਕਈ ਦੁਕਾਨਾਂ ਤੇ ਜਾਈਦਾ, ਉਹ ਰੋਟੀ ਇਹੋ ਜਿਹੇ ਟਾਈਮ 'ਚ ਖਾਂਦੇ ਹੁੰਦੇ, ਆਖਿਆ ਟਾਈਮ ਹੀ ਨਹੀਂ ਲੱਗਿਆ ਅੱਜ। ਦੱਸੋ, ਜਿਹਦੀ ਖਾਤਰ ਆਪਾਂ ਕਮਾਉਂਦੇ ਉਹਦੇ ਵਾਸਤੇ ਟਾਈਮ ਹੀ ਨਹੀਂ ਆਪਣੇ ਕੋਲ।
ਹੂੰ
ਤੇ ਬੰਦੇ ਨੂੰ ਨਾ ਸੁਖਜਿੰਦਰ ਸਿੰਘ ਜੀ ਚੰਗੇ ਕੰਮ ਕਰਨ ਦਾ ਉਦੋਂ ਪਤਾ ਲੱਗਦਾ ਜਦੋਂ ਸਾਰੀ ਖੇਡ ਬੀਤ ਚੁੱਕੀ ਹੁੰਦੀ ਹੈ। ਕਹਿਣ ਦਾ ਭਾਵ ਜ਼ਿੰਦਗੀ ਦਾ ਅੰਤ ਆ ਜਾਂਦਾ ਵੀ ਯਾਰ ਕੋਈ ਚੰਗਾ ਕੰਮ ਕਰਨਾ ਸੀਗਾ।
ਤੁਹਾਡੇ ਵਾਲੇ ਤੁਹਾਡੀ ਗੱਲ ਚੋਂ ਇੱਕ ਗੱਲ ਸਮਝ ਆਉਂਦੀ ਹੈ ਵੀ ਜਾਂ ਤਾਂ ਬੰਦਾ ਔਲਾਦ ਲਈ ਕਮਾਉਂਦਾ ਤਾਂ ਔਲਾਦ ਲਈ ਟਾਈਮ ਹੈ ਨਹੀਂ ਬੰਦਿਆਂ ਕੋਲੇ,
ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਜਾਂ ਬੰਦਾ ਖਾਣ ਲਈ ਕਮਾਉਂਦਾ, ਖਾਣ ਦਾ ਟਾਈਮ ਹੈ ਨਹੀਂ, ਜਾਂ ਐਸ਼ ਲਈ ਕਮਾਉਂਦਾ, ਐਸ਼ ਦਾ ਟਾਈਮ।
ਹਾਂਜੀ, ਖਾਣ ਦਾ ਟਾਈਮ ਹੈ ਨਹੀਂ ਗਾ, ਐਸ਼ ਦਾ ਟਾਈਮ ਹੈ ਨਹੀਂ ਗਾ।
ਇਹ ਸੱਚ ਆ ਤੁਹਾਡੀ ਗੱਲ।
ਦਾਨ ਲਈ ਕਮਾਉਂਦਾ, ਦਾਨ ਦਾ ਟਾਈਮ ਹੈ ਨਹੀਂ, ਦਾਨ ਲਈ ਜਿਗਰਾ ਹੈ ਨਹੀਂ।
ਹਾਂਜੀ ਹਾਂਜੀ ਬਿਲਕੁਲ। ਇਹਦੇ ਵਾਸਤੇ ਤਾਂ ਨਾ ਕਹਿੰਦੇ ਹੁੰਦੇ ਵੀ ਮੈਨੂੰ ਤਾਂ ਵਿੱਚ ਰਹਿੰਦਾ, ਕਹਿੰਦੇ ਵੀ ਆਮ ਬੰਦੇ ਦਾ ਦਿਲ ਐਡਾ ਕੁ ਹੁੰਦਾ ਜਾਂ ਐਡਾ ਕੁ, ਸੇਵਾ ਲਈ ਤਾਂ ਤੁਹਾਡਾ ਐਡਾ ਦਿਲ ਚਾਹੀਦਾ, ਤੁਹਾਨੂੰ ਬੁਲੰਦ ਹੌਸਲਾ ਚਾਹੀਦਾ, ਤੁਹਾਨੂੰ ਵੱਡਾ ਦਿਲ ਚਾਹੀਦਾ, ਤੁਹਾਡਾ ਵਿਸ਼ਾਲ ਸੀਨਾ ਤੇ ਹਿਰਦਾ ਚਾਹੀਦਾ, ਕਿਉਂਕਿ ਲੋਕ ਬਹੁਤ ਕੁਛ ਕਹਿੰਦੇ ਆ।
ਹੂੰ ਹੂੰ
ਮੈਨੂੰ ਵੀ ਬਹੁਤ ਕੁਛ ਪਹਿਲਾਂ ਸੁਣਨਾ ਪਿਆ ਵੀ ਇਹ ਬੰਦਾ ਹਾਂ ਵੀ ਵੀ ਵੋਟਾਂ 'ਚ ਵੀ ਖੜਾ ਹੋਊਗਾ, ਵੀ ਜਿੱਥੋਂ ਦਵਾਈਆਂ ਲੈਂਦਾ ਉੱਥੇ ਮੋੜ ਆਉਂਦਾ ਤੇ ਪੈਸੇ ਲੈ ਆਉਂਦਾ।
ਵੋਟਾਂ 'ਚ ਖੜਾ ਹੋਊ। ਹੂੰ ਹੂੰ
ਹਾਲਾਂਕਿ ਇੱਕ ਗੱਲ ਜ਼ਰੂਰ ਹੁੰਦੀ ਵੀ ਕਈਆਂ ਦੇ ਨਾ ਘਰੇ ਕਿਸੇ ਬਜ਼ੁਰਗ ਦੀ ਜਾਂ ਕਿਸੇ ਪੁਰਾਣੀ ਦੀ ਡੈਥ ਹੋ ਜਾਂਦੀ ਆ, ਉਹਦੀਆਂ ਦਵਾਈਆਂ ਪਈਆਂ ਹੁੰਦੀਆਂ, ਉਹ ਫਿਰ ਮੈਨੂੰ ਦੇ ਦਿੰਦੇ, ਮੈਂ ਉਹ ਮੈਡੀਕਲ ਸਟੋਰ 'ਤੇ ਲੈ ਜਾਂਦਾ, ਉਹ ਦਵਾਈਆਂ ਉਹ ਵਾਪਸ ਕਰਕੇ ਉਹਨਾਂ ਬਦਲੇ ਦਵਾਈਆਂ ਹੋਰ ਲੈ ਲੈਂਦਾ ਮੈਂ।
ਹੂੰ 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 ਹਾਂ ਹਾਂ
ਕਈਆਂ ਦੇ ਕੱਪੜੇ ਵੀ ਪਏ ਹੁੰਦੇ ਜੀ, ਸੱਚ ਦੱਸ ਦਿੰਦਾ, ਕੱਪੜਿਆਂ ਨੂੰ ਕੀ ਹੋਇਆ ਹੁੰਦਾ, ਉਹ ਧੋ ਕੇ ਵਾਸ਼ ਕਰਕੇ ਤੇ ਲੋੜਵੰਦਾਂ ਨੂੰ ਪਹੁੰਚਾ ਦਿੰਦਾ ਮੈਂ।
ਹੂੰ ਹੂੰ ਕੋਈ ਕਹਿੰਦਾ ਹੋਊਗਾ ਵੋਟਾਂ 'ਚ ਖੜਾ ਹੋਊਗਾ ਬਈ ਇਹ ਤਾਂ।
ਹਾਂਜੀ, ਆਪਾਂ ਇਸ ਬਾਰੇ ਸੋਚੇ ਨਹੀਂ ਬਾਈ ਜੀ ਕਦੇ, ਵੋਟਾਂ ਵਾਟਾਂ ਦਾ ਆਪਾਂ ਨੂੰ ਕੋਈ ਜਮੇ ਹੀ ਨਹੀਂ ਹੈਗਾ।
ਹੂੰ ਜਿੰਨਾ ਤੁਹਾਡਾ ਨਾਂ ਇਲਾਕੇ 'ਚ ਤੇ ਜਿੰਨਾ ਤੁਹਾਡਾ ਸਤਿਕਾਰ ਆ, ਤੁਸੀਂ ਤਾਂ ਜਦੋਂ ਮਰਜ਼ੀ ਖੜੇ ਹੋ ਜਾਓ।
ਹਾਂਜੀ ਹਾਂਜੀ, ਆਪਾਂ ਜੋ ਮਰਜ਼ੀ ਕਰ ਲਈਏ, ਪਰ ਆਪਾਂ ਇਸ ਮਾਰਗ 'ਤੇ ਤੁਰਨਾ ਨਹੀਂ। ਜਿਹੜਾ ਮਾਰਗ ਆ ਨਾ ਇਹ ਵਧੀਆ ਆ। ਜਿਹੜੇ ਵੋਟਾਂ 'ਚ ਖੜੇ ਹੋਏ ਤੁਸੀਂ ਹਾਲ ਦੇਖੀ ਜਾਂਦੇ ਵੀ ਕੀ ਹੋਈ ਜਾਂਦੇ ਉਹਨਾਂ ਦੇ।
ਹੂੰ ਵਾਕਈ ਬਈ। ਬਾਈ ਨਾ, ਬਾਈ ਦਾ ਨੰਬਰ ਤੁਹਾਨੂੰ ਨਾ ਸਕਰੀਨ ਤੇ ਦੇ ਰਿਹਾ। ਜੇ ਕਿਸੇ ਵੀ ਸੱਜਣ ਨੂੰ ਨਾ ਕੋਈ ਹੋਵੇ ਤੁਹਾਡੀ ਨਿਗਾਹ ਦੇ ਵਿੱਚ, ਕੋਈ ਪੇਸ਼ੈਂਟ ਹੋਵੇ ਜਿਹਨੂੰ ਕੋਈ ਖੁਰਾਕ ਦੀ, ਦਵਾਈ ਦੀ ਲੋੜ ਹੋਵੇ, ਤਾਂ ਬਾਈ ਹੁਣਾਂ ਨਾਲ ਸੰਪਰਕ ਤੁਸੀਂ ਕਰ ਸਕਦੇ ਆ, ਨੰਬਰ ਸਕਰੀਨ ਤੇ ਆ।
ਹਾਂਜੀ ਹਾਂਜੀ
ਵੀਡੀਓ ਨੂੰ ਸ਼ੇਅਰ ਕਰਕੇ ਲੋਕਾਂ ਤੱਕ ਪਹੁੰਚਾਇਓ। ਕੋਈ ਹੋਰ ਬੰਦੇ ਦਾ ਵੀ ਨੰਬਰ ਆ, ਤੁਸੀਂ ਨਾਂ ਹੈ ਤੁਸੀਂ ਕਮੈਂਟ ਬਾਕਸ ਦੇ ਵਿੱਚ ਲਿਖ ਸਕਦੇ ਆ, ਜਿਹੜਾ ਤੁਹਾਡੇ ਇਲਾਕੇ 'ਚ ਇਸ ਤਰ੍ਹਾਂ ਦੀ ਸੇਵਾ ਕਰਦਾ ਹੋਵੇ। ਸਾਡੇ ਇਲਾਕੇ 'ਚ ਆਹ ਸੱਜਣ ਹੈਗਾ, ਆਹ ਸੱਜਣ ਹੈਗਾ, ਆਮ ਦਿਸਣ ਵਾਲਾ ਲੋਕ ਬੰਦਾ, ਪਰ ਆਮ ਵਰਗਾ ਨਹੀਂ ਗਾ, ਬਹੁਤ ਅਲੱਗ ਆ।
ਹਾਂਜੀ।
ਬਹੁਤ ਵੱਡੀ ਸੇਵਾ, ਸ਼ੇਅਰ ਜ਼ਰੂਰ ਕਰਿਓ ਵੀਡੀਓ।